ਇੱਧਰ ਇੰਨਾ ਖਲਾਰਾ ਪਾਇਆ ਤੇ ਪਾਰਸਲ ਆ ਗਿਆ ਤੇ ਹੁਣ ਪਾਰਸਲ ਵੱਲ ਹੋ ਗਈ ਕਿ ਛੇਤੀ ਖੋਲ੍ਹ ਲਈਏ।
ਪਰ ਨਾ ਡੱਬੇ ਦੀ ਹਾਲਤ ਵੇਖ ਕੇ ਮੈਨੂੰ ਲੱਗਣ ਡਿਆ ਵਾ ਵੀ ਕਿਤੇ ਉਹ ਨਾ ਹੋਏ, ਟੁੱਟਾ ਟੱਟਾ ਨਾ ਹੋਏ।
ਟੁੱਟੀ ਇਹ ਨਾ ਹੋਏ।
ਆਹੋ।
ਜੇ ਟੁੱਟਾ ਹੋਇਆ ਕੋਈ ਚੀਜ਼ ਤੇ ਫੇਰ ਹੋਊ ਵਾਪਸ?
ਫਿਰ ਰਿਟਰਨ ਤੇ ਲਿਖਿਆ ਤੇ ਸਹੀ ਆ।
ਠੀਕ, ਅੱਛਾ।
ਕੋਈ ਚੀਜ਼ ਆਏ ਤੇ ਖੁਸ਼ੀ ਜਿਹੀ ਤੇ ਲੈ ਹੁੰਦੀ, ਪਰ ਮੈਂ ਡੱਬੇ ਦੀ ਹਾਲਤ ਵੇਖ ਕੇ ਹੋਰ ਤਰ੍ਹਾਂ ਹੋਣ ਡਿਆ।
ਚਲੋ ਖੋਲੋ, ਕੋਈ ਨਹੀਂ, ਲਾਓ ਜਿੰਨਾ ਵਾ।
ਆਵੇ ਹੈ, ਲੱਗਦਾ ਜਿੱਦਾਂ ਪਹਿਲਾਂ ਖੁੱਲਾ ਹੁੰਦਾ ਵਾ।
ਨਹੀਂ, ਠੀਕ ਹੀ ਆ।
ਹੈਗਾ ਤੇ ਠੀਕ ਹੀ ਆ।
ਇਹਦਾ ਟਾਈਮ ਵਾਹਵਾ ਲੱਗ ਜਾਣਾ ਨਾ ਬਣਾਉਣ ਦੇ, ਬਣਾਉਣ ਦੇ।
ਹੈਂ? ਵਧੀਆ ਵਾ। ਠੀਕ ਆ।
ਹੂੰ।
ਹਾਂਜੀ।
ਆਹ ਵਾਲਾ ਵੀ ਕਰ ਦੇਣਾ।
ਬਣ ਹੀ ਗਿਆ ਹਨਾ। ਦੂਜੀ ਸਾਈਡ ਪਾ ਕੇ ਵੇਖ ਲਓ। ਹਾਂ, ਪੈ ਗਿਆ। ਫੇਰ ਜ਼ਿਆਦਾ ਉੱਚਾ ਹੋ ਜਾਣਾ ਹਨਾ।
ਹੂੰ। ਉਹ ਜ਼ਿਆਦਾ ਨਹੀਂ ਉੱਚਾ।
5 ਫੁੱਟ ਦਾ ਵਾ, ਉਹਨਾਂ ਨੇ ਕਿਹਾ ਸੀ।
ਹੂੰ।
ਹਾਲੇ ਟਾਇਰ ਵੀ ਲੱਗਣੇ ਨੇ। ਅਗਮ ਨੇ ਪਹਿਲਾਂ ਹੀ ਆਪਣੇ ਕਲਰ ਵਿੱਚ ਰੱਖਣ ਦਿਆ ਵਾ। ਰਸੋਈ ਦੇ ਰੈਕ ਉੱਥੇ ਨਹੀਂ ਹੋਣਾ, ਸਲੈਬ ਦੇ ਉੱਤੇ ਨਹੀਂ ਹੋਣਾ, ਤੇ ਬੜਾ ਉੱਚਾ ਹੋ ਗਿਆ ਤੇ।
ਉੱਤੇ ਰੱਖਣ ਮੰਗਾਇਆ ਤੂੰ? ਰੱਖ ਆ ਵੀ ਲਾ ਦੀ।
ਰੱਖਣ ਨੂੰ ਮੰਗਾਇਆ, ਹਾਂ। ਲਾ ਦੋ, ਇਹ ਵੀ ਲਾ ਦੋ। ਵੈਸੇ ਵਧੀਆ ਆ, ਹਨਾ।
ਹੂੰ।
ਹੂੰ, ਪੈ ਗਿਆ ਜੀ।
ਉਹ ਕਿੱਥੇ ਦੂਜਾ?
ਇੱਕ ਆ ਵੇਖੋ, ਕੋਲੀ ਲੱਗੇ ਪਿਆ।
ਡਿੱਗੇਗਾ ਨਾ?
ਹੈਂ?
ਡਿੱਗੂ।
ਡਿੱਗੇਗਾ।
ਇਹ ਪਤਾ ਨੀ ਤਰੀਕੇ ਨਾਲ ਆ, ਜਿਸ ਤਰ੍ਹਾਂ ਇੱਥੇ ਕਿੱਲ ਕੁੱਲ ਠੋਕਿਆ ਸੀ ਇੱਕ ਬੰਨੇ।
ਥੱਲੇ ਹਲੇ ਟਾਇਰ ਵੀ ਲੱਗਣੇ ਟਾਇਰ।
ਬਾਕੀ ਟਾਇਰ ਵੀ ਹੈਗੇ ਨੇ। ਪਰਾਂ ਉਹ ਆਗਮ।
ਟਾਇਰ ਕਿੱਦਾਂ? ਟਾਇਰ ਕਿੱਦਾਂ ਲੱਗਣਗੇ?
ਅੱਛਾ।
ਹੈ ਚ? ਰਿੜੇਗਾ ਟਾਇਰਾਂ ਦੇ ਹਿਸਾਬ ਨਾਲ। ਜਿੱਥੇ ਰੱਖਣ ਨੂੰ ਮੈਂ ਉੱਥੇ ਏਡਾ ਵੱਡਾ ਨਹੀਂ ਹੋਣਾ।
ਹੂੰ।
ਇਹ ਤੇ ਲੰਬਾਰੀ ਲੰਬੂਰੀ ਲੱਗ ਗਈ ਆ।
ਹੂੰ। ਉਹ ਪਰਾਂ ਹੋ।
ਪਰ ਹੋ, ਪਰ ਹੋ, ਡਿੱਗਦਾ ਵੀ ਨਹੀਂ, ਡਿੱਗਦਾ ਓਏ।
ਉਹ ਥੋੜੇ ਜਿਹੇ ਸੈੱਟ ਵੀ ਹੋਣ ਵਾਲੇ ਆ। ਵੇਖੋ, ਉੱਤੋਂ ਰੈਕ ਜਿਹੜੇ ਨੇ ਉਹ ਪੂਰੇ ਮਤਲਬ ਕਿ ਮਿਲੇ ਨਹੀਂ ਆ। ਹਾਂ, ਚੀਜ਼ ਵੀ, ਹਾਂ, ਇਧਰੋਂ ਵੀ ਥੋੜਾ ਜਿਹਾ ਹੋਣ ਵਾਲਾ ਵਾ। ਇਹ ਵੀ ਪੂਰੇ, ਹਾਂ, ਇਧਰੋਂ ਵੀ ਹੋ ਗਿਆ ਜੇ ਸੈੱਟ ਹੁਣ। ਆਹ ਇਧਰੋਂ ਵੀ ਸੈੱਟ ਕਰਨ ਵਾਲਾ ਜੇ। ਹਾਂ, ਉੱਤੋਂ ਵੀ ਤੇ ਹਾਂ ਥੱਲੋਂ ਵੀ। ਹਾਂ ਵਾਲੀਆਂ ਚੀਜ਼ਾਂ। ਅਗਮ ਖੇਡ ਹੀ ਨਾ ਬਣਾ ਲੈ। ਹਾਂ, ਠੀਕ ਆ ਹੁਣ। ਹੁਣ ਠੀਕ ਆ। ਨਹੀਂ ਡਿੱਗਦਾ, ਹੈ ਨਾ? ਵਧੀਆ ਹੋ ਗਿਆ ਵਾ। ਚੱਲ, ਸੋਹਣਾ ਲੱਗਣ ਡਿਆ ਪਿਆ ਵੀ।
ਚਲੋ ਬੱਸ ਕਰੋ ਹੁਣ ਇਹਨੂੰ ਤੇ ਉਹ ਉਧਰ ਹੋਈਏ।
ਚਲੋ, ਚਲੋ। ਆਹੋ, ਹੁਣ ਬਸ। ਚਲੋ।
ਹੈਂ ਨਵਦੀਪ?
ਹਾਂਜੀ।
ਖਲਾਰਾ ਮੈਂ ਅੱਜ ਫੇਰ ਬੜਾ ਤੂੰ ਪਾ ਲਿਆ।
ਆਹੋ, ਚਲੋ ਕੋਈ ਗੱਲ ਨਹੀਂ। ਆਹ ਵੇਖੋ।
ਕੀ?
ਇੱਕ ਚੀਜ਼ ਆਪਾਂ ਵਧੀਆ ਨੇ ਨਹੀਂ ਲਈ ਉਹਦੇ ਨਾਲ। ਆਹ ਵੇਖੋ, ਥੱਲੇ ਵਿਛਾਉਣ ਵਾਲੇ ਮੈਟ।
ਅੱਛਾ।
ਐਡੀ ਮੋਟੀ ਚਾਦਰ ਤੇ ਹੋ ਨਹੀਂ ਸਕਦੀ।
ਇੱਕ ਵਾ ਕਿ ਦੋ?
ਦੋ ਨੇ।
ਸੇਮ ਹੀ ਨੇ?
ਹਾਂਜੀ, ਸੇਮ। ਬਸ ਥੱਲੇ ਵਿਛਾ ਜਿੰਨਾ
ਉਹ ਥੱਲੜਾ, ਥੱਲੜੀ ਕੀ, ਥੱਲੜੀ ਚਾਦਰ ਇੱਕ?
ਆ ਵੀ ਮੈਟ ਹੀ ਇਹਦੇ ਨਾਲ ਦਾ ਹੀ ਆ।
ਹਾਂ, ਥੱਲੜਾ।
ਆਹ ਚਾਦਰਾਂ ਨੇ।
ਅੱਛਾ, ਠੀਕ ਹੈ।
ਦਰੀਆਂ ਵੇਖੋ ਕਿੰਨੀਆਂ ਸੋਹਣੀਆਂ। ਆਹ ਮੰਮੀ ਨੇ ਹੱਥ ਨਾਲ ਬਣਾਈਆਂ ਨੇ।
ਪਤਾ ਨਹੀਂ ਮੈਨੂੰ।
ਕਿੰਨੀਆਂ ਸੋਹਣੀਆਂ ਸੋਹਣੀਆਂ। ਉਹ ਉਹਨਾਂ ਤੇ ਉਹ ਕੁੱਕੜ ਜਿਹੇ ਬਣੇ ਜੇ।
ਮੋਰ।
ਐਵੇਂ ਇੱਕ ਮੋਰਾਂ ਵਾਲੀ ਵੱਖਰੀ ਐ।
ਆਹ ਵਾਲੀ ਕਿੱਡੀ ਵਧੀਆ, ਆਹ ਵਾਲੀ ਵੀ ਕਿੱਡੀ ਵਧੀਆ।
ਹਾਂ, ਸਹੇ ਜਿਹੇ ਬਣੇ। ਹਾਂ, ਵੇਖੋ ਸਹੇ ਬਣੇ। ਆਹ ਸਹੇ ਬਣੇ ਨੇ।
ਖਰਗੋਸ਼।
ਨਾਲ ਚਿੜੀਆਂ ਵੀ ਬਣੀਆਂ ਵੇਖੋ। ਤੇ ਆਹ ਜਿਹੜੇ ਆ ਕੁੱਕੜ ਹੀ ਆ, ਆਹ ਵੇਖੋ ਮੋਰਾਂ ਵਾਲੀ। ਆਹ ਜੀ ਮੋਰਾਂ ਵਾਲੀ।
ਆਹ ਹੀ ਮੋਰ।
ਘਰ ਵੀ ਬਣਾਇਆ ਜੀ, ਘਰ ਵੀ ਬਣਾਇਆ।
ਕਿੰਨੀ ਕਾਰਾਗਰੀ ਆ ਨਾ।
ਤੇ ਹੁਣ ਸਾਡੇ ਵਰਗਿਆਂ ਨੂੰ।
ਆਹ ਵਾਲੀ ਰਜਾਈ ਕਿੱਡੀ ਵਧੀਆ ਲੱਗਦੀ ਆ ਵੀ, ਸੁਨੀਲ ਦੀ।
ਸ਼ਨੀਲ ਦੀ, ਹਾਂ। ਤੇ ਉੱਤੇ ਉਹਨਾਂ ਦੇ ਨਾਂ ਵੀ ਲਿਖਿਆ ਜੇ, ਪੂਜਾ।
ਕਿਸ਼ ਆ?
ਪੂਜਾ ਹੀ ਲਿਖਿਆ ਨਾ?
ਪੂਜਾ, ਹਾਂ। ਪੂਜਾ ਕਿਵੇਂ ਆ?
ਕੀ ਕਰਦੀ ਸੀ? ਹਾਂ, ਇੱਧਰ ਨੂੰ ਸਿੱਧਾ ਆਉਂਦਾ ਜੇ। ਉਹੀ ਚੀਜ਼ ਹੀ ਹੈ ਨਾ?
ਉਹੀ।
ਆਹ ਵੇਖੋ, ਇੱਥੇ ਆ ਵੀ ਹੈਗੀਆਂ ਦਰੀਆਂ। ਇਹਨਾਂ ਤੇ ਆ ਕੀ ਬਣਿਆ?
ਇਹ ਵੀ ਉਹੀ ਖਰਗੋਸ਼ ਹੀ, ਖਰਗੋਸ਼ ਹੀ।
ਤੇ ਨਾਲ ਆ ਹੋਰ ਕੁਛ ਚੀਜ਼ ਆ, ਮੈਨੂੰ ਲੱਗਦਾ ਬਾਜ ਵਾ, ਹੈ ਨਾ? ਫਲਾਵਰਸ ਵੀ ਬਣੇ ਨਾਲ।
ਚੱਲ ਜਦੋਂ
ਆਹ ਵੇਖੋ ਯਾਰ ਚਾਦਰਾਂ, ਮੈਂ ਤੁਹਾਨੂੰ ਕਹਿਣ ਡਈ ਹਾਂ ਕਿ ਚਾਦਰਾਂ ਲਈ ਆ। ਆਹ ਵੇਖੋ ਕਿੰਨੀਆਂ ਚਾਦਰਾਂ। ਬਸ ਇਹਨਾਂ ਨਾਲ ਇਹ ਕਿ ਸਿਰਹਾਣੇ ਲਿਆਉਣੇ ਪੈਣੇ, ਪਰ ਇਹ ਮੋਟੀਆਂ ਬੜੀਆਂ ਨੇ, ਇਹ ਗਰਮੀ 'ਚ ਵਿਛਣ ਵਾਲੀਆਂ ਹੋਣਗੀਆਂ।
ਠੰਡੀਆਂ। ਹੁਣ ਹਾਂ ਦਰੀਆਂ ਨੇ ਤੇ ਦਰੀਆਂ ਵੀ ਮੋਟੀਆਂ ਹੀ ਨੇ, ਵੇਖਾਂ।
ਆਹ ਵਿਛਾਵਾਂਗੇ ਬੈੱਡਾਂ ਦੇ ਉੱਤੇ।
ਇਹ ਵੇਖੀ, ਖਿੱਲਰਨੀਆਂ ਵੀ ਨਹੀਂ ਕਰਨੀਆਂ।
ਹਾਂ, ਹਨਾ? ਭਾਰੀਆਂ ਵਾ। ਧੋਣੀਆਂ ਔਖੀਆਂ ਹੋਣੀਆਂ ਬਸ।
ਉਹ ਤੇ ਫਿਰ ਹੈਗਾ ਹੀ।
ਛੇਤੀ ਗੰਦੀਆਂ ਵੀ ਨਹੀਂ।
ایہہ اک اودن اوہ چ وی ویکھی، اک کہ دو بیڈ چ وی ہیگیاں۔
بیڈ چ وی دو ہیگیاں وا تے ایہہ چ پیٹی وچ میرے خیال نال چار تے پتا نہیں پنج نیں۔ اچھا۔ اک آہ ویکھو، آہ والی اے۔ اک آہ ویکھو، آہ وی اے۔ آہ وی ڈبل بیڈ دی اے۔
فیر تے سامان بڑا وا تے۔
ایتھے وی آ ایں کر کے مور پہلاں پاؤن۔ ایہہ وی ہتھ نال بنائیاں۔
ہسن ڈیا ای نالے، چکی پراں نوں۔
آہ وی ہسن ڈیا وا سچی۔ آہ ویکھو، نالے سمائل کرن ڈیا۔ میں سیم ای پوز ماریا۔
چلو ہن جیہڑا رہ گیا کم کر لو وی۔
چلو چلو۔ پیٹی نوں آپاں ہن کرواؤنا وا تھوڑا جیہا صحیح۔
آہو۔
صحیح کروا کے نا، فیر ای ہن آہ وچ رکھاں گے۔ ایہناں نوں دھپ لگ جوگی نا، تے ایداں ای چک کے منجے تے رکھ داں گے۔ پہلاں وی پئے نیں منجے تے، اودن والے وی ساڈے منجے تے پئے کجھ، اوہ وی پر پیٹی چ ای رکھنے سی۔
اوہ پیٹی چ رکھنے سی۔
تاں کر کے پئے سی۔ ایہہ وی اوہناں دے لاگے ای ٹکا داں گے، فیر پیٹی صحیح کرا کے۔ تے ایہہ تے چڑھ چڑھ کے ڈھکن توڑ چھڈیا وا۔
نیانیاں نے۔
نیانیاں نے۔
نیانے اودوں ایہی آ۔
تسیں چڑھے ہووگے۔ ہے نا، ایہدا ڈھکن صحیح کرواواں گے تے اک سٹینڈ لے آواں گے، نالے کلر کراں گے ایہنوں۔ ہے نا، فیر اک حساب نال اوہ ای ہو جانی اے۔
نویں ہو جانی۔
لے آئے او؟
بڑے۔
بہت، بہت تے۔
اوہنوں؟
اوہنوں اگے کھانسی آؤندی اے۔
اوہنے ایہہ نہیں کھانے نیں۔
ویکھ لینے آں، ویکھو اندر بیٹھا۔
آگا ماں ویکھ۔ ہرے ایتھے لیاؤنا، واؤ ہرے۔
واؤ ہرے۔ لچھے۔ ویکھ لو، لے آؤ۔ جنے لے کے آؤنے آ۔ چمچے میرے خیال نال باہر ای اے۔ اگم آ ویکھ۔ اگم آ ویکھ۔ لچھے والی آئس کریم کھانی آ؟ کھا لئی ہاں۔ کھا لئی یار۔ نہیں، میں نہیں اندر دل۔ بہت سواد آ۔
کداں دی؟
مزہ آ گیا کھا کے۔ میں تاں پتا نہیں کنے کو ٹائم بعد کھادی اے۔
لچھے۔
کھادی نہیں میرے حساب نال واہوا۔
میں وی اودوں پتا نہیں۔
تسیں وی میرے نال ای کھادے ہونے آ۔
اوہ نہیں نہیں، میلے پتا نہیں آپاں ڈیرے گئے آں جدوں، اودوں کھادے کہ جاں کسے تے کھادے سی۔ سواد آ نا؟
بہت سواد آ۔
رلا لینا سی سارا سامان۔
ٹھنڈی بڑی آ۔
ٹھنڈی فیر ہن۔
برف پا کے زیادہ ٹھنڈی نہیں کردی، آہ کتیرا گوند آ۔
ایہہ تاں کتیرا گوند اے۔
میں اودوں دی سوچن ڈئی برف آ۔
برف نہیں اے، صرف تھلے آئس کریم اے تے لچھے۔
مزہ آ گیا۔
تے ہاں۔
اوہناں نے کم کرن دی اج۔
میں کہیا
اج ویسے پہلے دن ای میرے حساب نال آیا بھائی کہ نہیں؟ پہلاں وی آؤندا وا؟
پتا نہیں، ایہہ تاں آؤندا ای اے بھائی۔
پہلے دن، پہلی واری آئی۔
میرا دھیان چ پیا، میں کہیا چل لے آؤندے آں۔ کھا لاں گے نا ایہنوں بس رولی
ٹھنڈی بڑی آ۔
اگم دا فیر نہیں من وجدا ہنا، چمچہ تے پھڑیا لڈو نے، پر نہیں۔ چلو کوئی گل نہیں۔